Pro Punjab TV ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕੁਝ ਨੌਜਵਾਨਾਂ ਦੇ ਵੱਲੋਂ ਫਰਜ਼ੀ ਪੁਲਿਸ ਵਾਲੇ ਬਣ ਕੇ ਫਿਰੌਤੀ ਮੰਗੀ ਜਾ ਰਹੀ ਸੀ, ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ। ਤਾਂ ਮੁਕਤਸਰ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ, ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਨੇ ਗਲਤ ਰਸਤਾ ਚੁਣਿਆ ਹੋਇਆ ਸੀ ਪੈਸੇ ਕਮਾਉਣ ਦਾ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਪਹਿਲਾਂ ਨਸ਼ਾ ਤਸਕਰਾਂ ਦੇ ਕੋਲ ਜਾਂਦੇ ਸੀ, ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਜਾ ਕੇ ਬਲੈਕਮੇਲ ਕਰਦੇ ਸੀਗੇ ਕਿ ਅਸੀਂ ਪੁਲਿਸ ਵਾਲੇ ਹਾਂ, ਤੇ ਉਸ ਤੋਂ ਬਾਅਦ ਉਹਨਾਂ ਕੋਲੋਂ ਜਿਹੜੇ ਆ ਕਾਫੀ ਪੈਸੇ ਲੈ ਲੈਂਦੇ ਸੀ, ਲੱਖਾਂ ਰੁਪਏ ਤੱਕ ਉਹਨਾਂ ਕੋਲੋਂ ਲੈ ਲੈਂਦੇ ਸੀ। ਜਿਸ ਤੋਂ ਬਾਅਦ ਪੁਲਿਸ ਨੇ ਪਹਿਲਾਂ ਦੋ ਆਰੋਪੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ, ਉਸ ਤੋਂ ਬਾਅਦ ਉਹਨਾਂ ਦੇ ਆਧਾਰ ਦੇ ਉੱਤੇ ਹੀ ਤਿੰਨ ਹੋਰ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ, ਕੁੱਲੇ ਪੰਜ ਮੁਲਜ਼ਮ ਨੇ ਜਿਨ੍ਹਾਂ ਵੱਲੋਂ ਇਹ ਰੈਕਟ ਚਲਾਇਆ ਜਾ ਰਿਹਾ ਸੀਗਾ ਤੇ ਹੋਰ ਵੀ ਕਾਫੀ ਲੋਕ ਇਹਨਾਂ ਨਾਲ ਸ਼ਾਮਲ ਨੇ ਜਿਨ੍ਹਾਂ ਦੇ ਹੌਲੀ-ਹੌਲੀ ਖੁਲਾਸੇ ਹੋਣੇ ਹਜੇ ਬਾਕੀ ਨੇ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਨਸ਼ਾ ਤਸਕਰਾਂ ਦੇ ਕੋਲ ਜਾਂਦੇ ਸੀਗੇ, ਉਸ ਤੋਂ ਬਾਅਦ ਉੱਥੇ ਜਾ ਕੇ ਫੋਨ ਕਰਵਾਉਂਦੇ ਸੀਗੇ ਤੇ ਕਹਿੰਦੇ ਸੀ ਹੁਣ ਭਾਈ ਤੂੰ ਫਸ ਗਿਆ ਆ, ਤੈਨੂੰ ਜਿਹੜਾ ਆ ਆਪਾਂ ਪੁਲਿਸ ਦੇ ਅੰਦਰ ਫੜਾ ਦੇਵਾਂਗੇ। ਜਿਸ ਤੋਂ ਬਾਅਦ ਇਸ ਨੂੰ ਜਿਹੜਾ ਆ ਕਾਬੂ ਕਰ ਲਿਆ ਗਿਆ ਹੈਗਾ। ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮੁਕਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਆ। ਨਸ਼ਾ ਤਸਕਰਾਂ ਨੂੰ ਬਲੈਕਮੇਲ ਕਰਕੇ ਇਹ ਪੈਸੇ ਲੈਂਦੇ ਸੀਗੇ, ਉਹਨਾਂ ਕੋਲੋਂ ਲੱਖਾਂ ਰੁਪਏ ਹੇਠ ਲੈਂਦੇ ਸੀਗੇ, ਕਿਉਂਕਿ ਉੱਥੇ ਜਾ ਕੇ ਦੱਸਦੇ ਸੀਗੇ ਕਿ ਅਸੀਂ ਪੁਲਿਸ ਵਾਲੇ ਹਾਂ, ਜੇਕਰ ਤੁਸੀਂ ਸਾਡੀ ਗੱਲ ਨਾ ਮੰਨੀ ਤਾਂ ਤੁਹਾਨੂੰ ਫੜ ਲਿਆ ਜਾਵੇਗਾ, ਤੁਹਾਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਵੇਗਾ। ਜਿਸ ਤੋਂ ਬਾਅਦ ਕਿਤੇ ਨਾ ਕਿਤੇ ਉਹ ਲੋਕ ਡਰਦੇ ਹੋਏ ਪੈਸੇ ਦੇ ਦਿੰਦੇ ਸੀ। ਇਸ ਤੋਂ ਇਲਾਵਾ ਹੋਰ ਵੀ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਸੀ, ਜਿਨ੍ਹਾਂ ਲੋਕਾਂ ਦੇ ਉੱਤੇ ਇਹਨਾਂ ਨੂੰ ਸ਼ੱਕ ਹੁੰਦਾ ਸੀਗਾ, ਉਹਨਾਂ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਇਹ 2 ਨੰਬਰ ਦਾ ਕੰਮ ਕਰਦੇ ਜਾਂ ਇਹਨਾਂ ਲੋਕਾਂ ਨੂੰ ਫਸਾਇਆ ਜਾ ਸਕਦਾ, ਤਾਂ ਉਹਨਾਂ ਨੂੰ ਵੀ ਨਿਸ਼ਾਨਾ ਇਸ ਮੁਕਤਸਰ ਪੁਲਿਸ ਦੇ ਵੱਲੋਂ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਇਹਨਾਂ ਲੋਕਾਂ ਦੇ ਵੱਲੋਂ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਕੋਲੋਂ ਲੱਖਾਂ ਰੁਪਈਆ ਜਿਹੜਾ ਆ ਲੈ ਲਿਆ ਜਾਂਦਾ ਸੀਗਾ। ਹਾਲਾਂਕਿ ਲੋਕ ਡਰਦੇ ਹੋਏ ਦੇ ਦਿੰਦੇ ਸੀ, ਪਰ ਉਸ ਤੋਂ ਬਾਅਦ ਜਦੋਂ ਪੁਲਿਸ ਦੇ ਕੋਲ ਸ਼ਿਕਾਇਤ ਮਿਲਦੀ ਹੈ, ਇੱਕ ਨਜਾਇਜ਼ ਹੀ ਵਿਅਕਤੀ ਨੂੰ ਇਹਨਾਂ ਵੱਲੋਂ ਫਸਾਇਆ ਜਾਂਦਾ, ਤਾਂ ਉਸ ਨੂੰ ਪੁਲਿਸ ਦੇ ਕੋਲ ਇਸ ਦੀ ਸ਼ਿਕਾਇਤ ਮਿਲਦੀ ਹੈ, ਤਾਂ ਪੁਲਿਸ ਦੋ ਆਰੋਪੀਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲੈਂਦੀ, ਜਿਸ ਤੋਂ ਬਾਅਦ ਤਿੰਨ ਹੋਰ ਆਰੋਪੀ ਜਿਹੜੇ ਆ ਉਹ ਫੜੇ ਗਏ ਆ ਇਸ ਮਾਮਲੇ ਦੇ ਵਿੱਚ। ਤਾਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇਹ ਨਕਲੀ ਫਰਜ਼ੀ ਪੁਲਿਸ ਵਾਲੇ ਬਣ ਕੇ ਵੱਡੇ ਵੱਡੇ ਕਾਂਡ ਕਰਦੇ ਸੀਗੇ, ਪਰ ਇਹਨਾਂ ਦੇ ਵੱਲੋਂ ਜਿਹੜਾ ਲੋਕਾਂ ਕੋਲੋਂ ਲੱਖਾਂ ਰੁਪਈਆ ਲੈ ਲਿਆ ਜਾਂਦਾ ਸੀਗਾ ਇੱਕ ਡਰਾ ਧਮਕਾ ਕੇ ਕਿ ਤੁਹਾਨੂੰ ਪੁਲਿਸ ਦੇ ਕੋਲ ਜਿਹੜਾ ਆ ਫੜਾ ਦਿੱਤਾ ਜਾਵੇਗਾ, ਤੁਹਾਡੇ ਉੱਤੇ ਪਰਚਾ ਦਰਜ ਕਰਵਾ ਦਿੱਤਾ ਜਾਵੇਗਾ, ਤੁਹਾਡੇ ਉੱਤੇ ਪੁਲਿਸ ਕਾਰਵਾਈ ਕੀਤੀ ਜਾਵੇਗੀ। ਤਾਂ ਅਜਿਹਾ ਖਾਸ ਕਰਕੇ ਇਹ ਨਸ਼ਾ ਤਸਕਰਾਂ ਨੂੰ ਨਿਸ਼ਾਨਾ ਬਣਾਉਂਦੇ ਸੀ, ਨਸ਼ਾ ਤਸਕਰਾਂ ਦੇ ਕੋਲ ਜਾ ਕੇ ਉਹਨਾਂ ਨੂੰ ਨਿਸ਼ਾਨਾ ਬਣਾ ਲੈਂਦੇ ਸੀ, ਉਹਨਾਂ ਨੂੰ ਕਹਿੰਦੇ ਸੀਗੇ। ਤਾਂ ਜਿਸ ਦੇ ਬਾਅਦ ਇਹਨਾਂ ਦੇ ਉੱਤੇ ਹੁਣ ਕਾਰਵਾਈ ਕੀਤੀ ਗਈ ਹੈ, ਮੁਕਤਸਰ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤਕਰੀਬਨ 5 ਜਣੇ ਇਹ ਦੱਸੇ ਜਾ ਰਹੇ ਹੈਗੇ। ਇਸ ਤੋਂ ਇਲਾਵਾ ਹੋਰ ਵੀ ਇਹਨਾਂ ਦੀ ਇੱਕ ਵੱਡੀ ਗੈਂਗ ਆ ਜਿਨ੍ਹਾਂ ਵੱਲੋਂ ਇਹ ਵੱਡਾ ਕਾਰਾ ਕੀਤਾ ਜਾ ਰਿਹਾ ਸੀ। ਤਸਵੀਰਾਂ ਦੇਖ ਸਕਦੇ ਹੋ, ਇਸ ਦੇ ਵਿੱਚ ਇੱਕ ਬਜ਼ੁਰਗ ਵੀ ਸ਼ਾਮਲ ਆ, ਇੱਕ ਅੱਧਖੜ ਉਮਰ ਦਾ ਵਿਅਕਤੀ ਸ਼ਾਮਲ ਆ, ਬਾਕੀ ਨੌਜਵਾਨਾਂ ਤੇ ਹੋਰ ਵੀ ਕਈ ਜਗ੍ਹਾ ਇਹਨਾਂ ਦੀਆਂ ਤਾਰਾਂ ਜੁੜੀਆਂ ਹੋ ਸਕਦੀਆਂ, ਹੋਰ ਵੀ ਕਈ ਜਗ੍ਹਾ ਇਹਨਾਂ ਵੱਲੋਂ ਵੱਡੇ ਕਾਂਡ ਕੀਤੇ ਹੋ ਸਕਦੇ। ਤਾਂ ਤਸਵੀਰ ਇਸ ਵੇਲੇ ਦੀ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ, ਮੁਕਤਸਰ ਸਾਹਿਬ ਪੁਲਿਸ ਦੇ ਵੱਲੋਂ ਇਹ ਪਰਦਾਫਾਸ਼ ਕੀਤਾ ਗਿਆ ਹੈਗਾ, ਇਹਨਾਂ ਮੁਲਜ਼ਮਾਂ ਦਾ ਪਰਦਾਫਾਸ਼ ਕੀਤਾ ਗਿਆ ਜਿਨ੍ਹਾਂ ਵੱਲੋਂ ਇਹ ਵੱਡੇ ਕਾਂਡ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਫਰਜ਼ੀ ਪੁਲਿਸ ਵਾਲੇ ਬਣ ਕੇ ਲੋਕਾਂ ਨੂੰ ਪਹਿਲਾਂ ਤਾਂ ਡਰਾਉਂਦੇ ਸੀ, ਧਮਕਾਉਂਦੇ ਸੀ, ਉਸ ਤੋਂ ਬਾਅਦ ਉਹਨਾਂ ਕੋਲੋਂ ਲੱਖਾਂ ਰੁਪਈਆ ਲੈ ਲੈਂਦੇ ਸੀਗੇ, ਕਹਿੰਦੇ ਸੀਗੇ ਕਿ ਜੇਕਰ ਤੁਸੀਂ ਪੈਸੇ ਨਾ ਦਿੱਤੇ ਤਾਂ ਪੁਲਿਸ ਦੇ ਕੋਲ ਤੁਹਾਡੀ ਸ਼ਿਕਾਇਤ ਕਰ ਦਿੱਤੀ ਜਾਵੇਗੀ ਜਾਂ ਤੁਹਾਨੂੰ ਫਸਾ ਦਿੱਤਾ ਜਾਵੇਗਾ। ਜਿਸ ਤੋਂ ਬਾਅਦ ਇੱਕ ਸ਼ਿਕਾਇਤ ਦੇ ਉੱਤੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਤਾਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤਸਵੀਰ ਇਸ ਵੇਲੇ ਦੀ ਮੁਕਤਸਰ ਸਾਹਿਬ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਦੇਖ ਸਕਦੇ ਤੁਸੀਂ ਕਿ ਉਹ ਪੰਜ ਜਣਿਆਂ ਨੂੰ ਫੜਿਆ ਗਿਆ, ਇਹਨਾਂ ਵਿੱਚੋਂ ਇੱਕ ਅੱਧਖੜ ਉਮਰ ਦਾ ਵਿਅਕਤੀ, ਤਾਂ ਉੱਥੇ ਹੀ ਤਿੰਨ ਜਣੇ ਦੇਖ ਸਕਦੇ ਹੋ ਨੌਜਵਾਨ ਨੇ, ਤਾਂ ਇੱਕ ਬਿਲਕੁਲ ਹੀ ਬਜ਼ੁਰਗ ਜਿਹੜਾ ਵਿਅਕਤੀ, ਜਿਨ੍ਹਾਂ ਵੱਲੋਂ ਸਾਰਿਆਂ ਵੱਲੋਂ ਰਲ ਕੇ ਇਹ ਵੱਡਾ ਇੱਕ ਸਕੈਮ ਚਲਾਇਆ ਜਾ ਰਿਹਾ ਸੀ, ਵੱਡੀ ਕਾਰਵਾਈ ਕੀਤੀ ਜਾ ਰਹੀ ਸੀ। ਤਾਂ ਤਸਵੀਰ ਮੁਕਤਸਰ ਸਾਹਿਬ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ।
ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੇ ਹੈਗੇ, ਉਹ ਇਹ ਕਹਿ ਰਹੇ ਹੈ ਕਿ ਅਸੀਂ CIA ਦੇ ਮੁਲਾਜ਼ਮ ਹੈਗੇ ਤੇ ਉਹ ਵੱਖ-ਵੱਖ ਬੰਦਿਆਂ ਤੋਂ ਪੈਸੇ ਮੰਗ ਰਹੇ ਸੀ। ਇਸ ਗੱਲ ਦੀ ਪੁਸ਼ਟੀ ਕੀਤੀ ਗਈ। ਜਦੋਂ ਕੀਤੀ ਗਈ ਤੇ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਇਹਦੇ ਸਾਡੇ ਮੁਲਾਜ਼ਮ ਹੈਗੇ, ਤੇ ਫਿਰ ਇਹਨਾਂ ਬੰਦਿਆਂ ਤੇ ਲਾਇਆ ਗਿਆ ਟਰੈਪ। ਲਾਉਣ ਤੋਂ ਬਾਅਦ ਜੋ ਇਹਨਾਂ ਦਾ ਮੇਨ ਕਿੰਗ ਪਿਨ ਹੈਗਾ, ਜਿਹਦਾ ਨਾਮ ਹੈਗਾ ਸੁਖਵਿੰਦਰ ਸਿੰਘ ਉਰਫ ਬਿੱਲਾ, ਜਿਹਨੇ ਕਾਫੀ ਗੰਦ ਪਾਇਆ ਹੋਇਆ ਹੈ ਮਹੱਲੇ ਦੇ ਵਿੱਚ, ਇਹਨੂੰ ਪਹਿਲੇ ਕਾਬੂ ਕੀਤਾ ਗਿਆ। ਇਹ ਸੀਗਾ ਮਾਸਟਰਮਾਈਂਡ ਸਾਰੇ ਕੇ ਸਾਰੇ ਪਲਾਨ ਦਾ। ਇਹਦੀ ਪੁੱਛਗਿੱਛ ਤੇ ਬਾਕੀ ਬੰਦਿਆਂ ਦੀ ਜੋ ਸਾਨੂੰ ਇਨਫੋਰਮੇਸ਼ਨ ਇਕੱਠੀ ਹੋਈ, ਉਹਦੇ ਤੋਂ ਅਸੀਂ ਚਾਰ ਬੰਦੇ ਹੋਰ ਕਾਬੂ ਕੀਤੇ, ਇੱਕ ਗੁਰਪ੍ਰੀਤ, ਇੱਕ ਗਗਨ, ਇੱਕ ਵਿਕਰਮ ਤੇ ਇੱਕ ਹਰਮਨ। ਇਹ ਕਹਿਣ ਵਾਲੀ ਗੱਲ ਹੈ ਕਿ ਸਾਰੇ ਕੇ ਸਾਰੇ ਨਸ਼ੇ ਦੇ ਆਦੀ ਹੈਗੇ ਤੇ ਇਹਨਾਂ ਨੇ ਇਹ ਪਲਾਨ ਬਣਾਇਆ ਸੀ ਕਿ ਅਸੀਂ ਜੋ ਹੈਗੇ, ਜੋ ਵੀ ਨਸ਼ੇ ਵਾਲੇ ਕਰਦੇ ਕੀ ਸੀ, ਸੁਖਵਿੰਦਰ ਕੋਲ ਕੋਈ ਲੈਣੇ ਆ ਗਿਆ ਨਸ਼ਾ, ਇਹ ਉਹ ਵਾਪਸ ਚਲਾ ਜਾਂਦਾ ਸੀ। ਇਹ ਆਪਣੇ ਨਾਲ ਵਾਲੇ ਮੁੰਡਿਆਂ ਤੋਂ ਉਹਨੂੰ ਕਹਿੰਦਾ ਸੀ ਕਾਲ ਕਰੋ ਤੇ ਕਹੋ ਕਿ ਅਸੀਂ ਸੁਖਵਿੰਦਰ ਨੂੰ ਫੜ ਲਿਆ ਤੇ ਤੇਰਾ ਨੰਬਰ ਹੈਗਾ ਨੈਕਸਟ। ਇਸ ਕਰਕੇ ਇਹ ਇਹਨਾਂ ਦਾ ਮੋਡਸ ਆਪਰੈਂਡੀ ਸੀਗਾ। ਐਵੇਂ ਇਹ ਬੰਦਿਆਂ ਤੋਂ ਪੈਸੇ ਕਢਵਾਉਂਦੇ ਹੁੰਦੇ ਸੀ। ਜੋ ਬੰਦੇ ਪੰਜ ਉਹ ਫੜੇ ਗਏ ਹੈ, ਇਹਨਾਂ ਚੋਂ ਤਿੰਨ ਬੰਦਿਆਂ ਦੇ ਉੱਤੇ 379 ਬੀ ਦੇ ਸਨੈਚਿੰਗ ਦੇ ਮੁਕੱਦਮੇ ਵੀ ਦਰਜ ਹੈਗੇ ਤੇ ਇਹਨਾਂ ਦੇ ਨਾਲ ਇਹਨਾਂ ਦੀ ਪੂਰੀ ਤਫਤੀਸ਼ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਜੇਕਰ ਇਹਨਾਂ ਦੇ ਗੈਂਗ ਦੇ ਵਿੱਚ ਹੋਰ ਵੀ ਬੰਦੇ ਹੈਗੇ, ਉਹਨਾਂ ਨੂੰ ਵੀ ਕਾਬੂ ਕੀਤਾ ਜਾਏਗਾ ਤੇ ਇਹ ਵੀ ਸਾਰੇ ਕੇ ਸਾਰੇ ਅੰਦਰ ਜਾਣਗੇ।
ਸਰ, ਮਾਸਟਰਮਾਈਂਡ ਕਿੱਥੋਂ ਦਾ ਰਹਿਣ ਵਾਲਾ ਸੀ ਜਦੋਂ ਕਿਵੇਂ?
ਮਾਸਟਰਮਾਈਂਡ ਜੋ ਹੈਗਾ, ਇਹ ਆਪਣੇ ਗੋਨਿਆਨੇ ਰੋਡ ਤੋਂ ਰਹਿਣ ਵਾਲਾ, ਉੱਥੋਂ ਦਾ ਰਹਿਣੇ ਵਾਲਾ ਹੈ ਤੇ ਇਹਨੇ ਡਰੱਗਸ ਦਾ ਕੰਮ ਵੀ, ਜੋ ਸਾਨੂੰ ਇਨਫੋਰਮੇਸ਼ਨ ਹੈ ਕਿ ਡਰੱਗਸ ਦਾ ਕੰਮ ਵੀ ਕਰ ਰਿਹਾ ਸੀ ਤੇ ਕਾਫੀ ਕੁੱਤੇ ਕੰਮਾਂ ਵਿੱਚ ਇਨਵੋਲਵ ਸੀਗਾ। ਤੇ ਇਹਨੂੰ ਜੋ ਹੈ, ਇਹਨੂੰ ਤੇ ਇਹਦੇ ਸਾਰੀ ਜੋ ਟੀਮ ਹੈਗੀ, ਇਹ ਸਾਰੇ ਨੂੰ ਅਰੈਸਟ ਕਰ ਲਿਆ ਗਿਆ ਹੈ।